ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਜੀ ਤੁਹਾਡਾ ਸਾਡੀ ਨਵੀਂ ਵੀਡੀਓ 'ਚ। ਅੱਜ ਚੱਲੇ ਆ ਬਾਈ, ਗੋਲਡੀ ਆਉਣ ਲੱਗਿਆ, ਇੰਡੀਆ ਤੇ ਆਇਆ, ਉਹਨੂੰ ਚੱਲੇ ਏਅਰਪੋਰਟ ਤੇ ਲੈਣ। ਮੈਂ ਤਾਂ ਉਹਦੇ ਮਾਮੇ ਦਾ ਮੁੰਡਾ। ਤੇ ਇੱਧਰ ਮੀਂਹ ਵੀ ਐਨ ਐਨ ਜ਼ੋਰਾਂ ਦਾ ਪੈ ਰਿਹਾ, ਐਨ ਪੂਰਾ ਜ਼ਿਆਦਾ। ਅੱਜ ਦਾ ਦਿਨ ਇਹ ਦੱਸਿਆ ਵਾ। ਚਲੋ ਮਿਲਦੇ ਆ ਫਿਰ ਅੱਗੇ ਜਾ ਕੇ, ਏਅਰਪੋਰਟ ਚੱਲਦੇ ਆ ਹੁਣ ਆਪਾਂ। ਲਓ ਬਾਈ, ਖਿੱਚੋ ਤਾਣ ਪੂਰੀ ਬਣੀ ਵੀ ਆ। ਬਾਈ ਨੂੰ ਵੀ ਆਪਾਂ ਨੇ ਚੱਕ ਲਿਆ ਇੱਧਰ। ਆ ਮਿਲੋ ਗੋਲਡੀ ਦੇ ਮਾਮੇ ਦੇ ਮੁੰਡੇ ਨੂੰ। ਕਿੱਦਾਂ ਬਾਈ?
ਵਧੀਆ ਵੀਰ, ਵਧੀਆ।
ਹਾਂ ਠੀਕ ਹੈ। ਤੇ ਉੱਧਰ ਮੀਂਹ ਵੀ ਪੈ ਰਿਹਾ, ਉਹ ਪਹੁੰਚ ਗਏ ਪਤੰਦਰ, ਰਸਤੇ 'ਚ ਜਾ ਰਹੇ ਆ। ਬਾਕੀ ਦੇਖਦੇ ਹਾਂ ਹੁਣ, ਮਿਲਦੇ ਆ ਅੱਗੇ ਜਾ ਕੇ ਰਸਤੇ 'ਚ। ਮੀਂਹ ਐਨ ਫੁੱਲ ਪੈ ਰਿਹਾ ਮੌਸਮ ਉੱਧਰ, ਇੰਦਰ ਦੇਵਤਾ ਵੀ ਪੂਰਾ ਦਿਆਲ ਹੋਇਆ ਵਾ, ਫੁੱਲ ਮੀਂਹ ਪੈ ਰਿਹਾ। ਬਸ ਅੱਜ ਦਾ ਦਿਨ ਹੀ ਆ, ਉਹਦੇ ਬਾਅਦ ਸਾਫ਼ ਹੋ ਜਾਣਾ। ਚਲੋ ਮਿਲਦੇ ਆ ਅੱਗੇ ਜਾ ਕੇ, ਮਿਲਾਉਣੇ ਤੁਹਾਨੂੰ ਭਾਈ ਗੋਲਡੀ ਨਾਲ। ਲਓ ਜੀ, ਆਪਾਂ ਪਹੁੰਚ ਗਏ ਏਅਰਪੋਰਟ। ਇੱਥੇ ਖੜੇ ਆ, ਉਹਨਾਂ ਨੂੰ ਲੱਭਦੇ ਮਾੜੇ, ਪੰਪ ਤੇ ਗਏ ਨੇ, ਪੰਪ ਤੇ ਖੜੇ ਆ। ਤੇ ਏਅਰਪੋਰਟ ਦੇ ਬਾਹਰ ਨਿਕਲਿਆ ਉਦਾਂ ਗੋਲਡੀ ਨੇ। ਇੱਥੇ ਚੱਕਦੇ ਪੰਪ ਤੇ ਆਹ ਖੜੇ ਆ, ਇੱਥੇ ਹੋਣੇ ਆ ਨਾ।
ਹਾਂਜੀ।
ਬੱਸ ਕੱਟਦੇ ਨੇ। ਕਹਿੰਦੇ ਉਹ ਖੜੇ ਆ ਬੰਦੇ ਆਪਣੇ, ਆਹ ਖੜੇ ਆ ਆਪਣੇ ਵਾਲੇ ਜਾਨਵਰ। ਭਾਈ ਗੋਲਡੀ ਪਹੁੰਚ ਗਏ ਆ। ਬਾਕੀ ਹੁਣ ਕਿੱਦਾਂ ਗੋਲਡੀ?
ਮਹਾਰਾਜ ਬਹੁਤ ਬਹੁਤ ਮਿਹਰਬਾਨੀ ਜੀ, ਵਧਾਈ।
ਵਧੀਆ ਰਿਹਾ ਇੰਡੀਆ ਦਾ ਸਫ਼ਰ?
ਬਹੁਤ ਵਧੀਆ ਜੀ, ਪੁੱਛੋ ਜਾਣੇ ਜੀ ਨਹੀਂ ਕਰਦਾ ਤਾਂ ਆਣੇ ਜੀ ਨਹੀਂ ਤਾਂ ਕਰਦਾ, ਕਿਆ ਕਰੀਏ ਪੈਸੇ ਹੋਰ ਕਿਆ, ਪਰ
ਹਾਂ, ਏਦਾਂ ਹੀ ਕਹਿੰਦੇ ਹੁੰਦੇ ਆ ਬਾਈ ਇੰਡੀਆ ਦੇ। ਚੱਲ ਰਲਾ ਜਿਹਾ ਹੋ ਗਿਆ ਹੁਣ।
ਹੋਰ ਕਿਆ, ਖਰਚੇ ਖੁਰਚੇ ਬਹੁਤ, ਤੈਨੂੰ ਪਤਾ ਹੀ ਬਈ ਆਣਾ ਪੈ ਗਿਆ।
ਹਾਂ ਇਹ ਤਾਂ ਗੱਲ ਹੈਗੀ, ਇਹ ਤਾਂ ਹੈ।
ਪੰਜ ਸੌ ਦਾ ਨੋਟ ਪੰਜ ਰੁਪਏ ਚੱਲਦਾ ਜੀ ਅੱਜ ਕੱਲ੍ਹ।
ਆ ਲੈ ਫੜ ਫੋਨ, ਤੂੰ ਹੀ ਫੜ ਫਿਰ ਹੁਣ।
ਹੋਰ ਕੀ,
ਹੋਰ ਵਧੀਆ ਘਰ ਪਰਿਵਾਰ?
ਐਨ ਵਧੀਆ, ਘਰ ਪਰਿਵਾਰ ਵਧੀਆ ਨਾ।
ਹੂੰ ਵਧੀਆ ਸਾਰੇ।
ਹੂੰ, ਹੋਰ ਤੂੰ ਦੱਸ? ਵਧੀਆ ਵਧੀਆ।
ਮੌਸਮ ਮੌਸਮ ਹੁਣ ਕਿੱਦਾਂ ਹੈ ਉੱਥੇ ਦਾ?
ਮੌਸਮ ਐਨ ਪੂਰਾ ਆਤਾ ਹੈ ਨਾ, ਸਿਰਾ ਮੌਸਮ ਹੈ, ਗਰਮੀ ਪੈਂਦੀ ਫੁੱਲ।
ਹੈਂ ਹਾਂ ਚੱਲ ਕੋਈ ਨਹੀਂ ਫਿਰ ਨਾ, ਮਿਲਦੇ ਆ ਅੱਗੇ ਜਾ ਕੇ ਬਾਈ।
ਹੋਰ ਕੀ।
ਲਓ ਜੀ, ਆਪਾਂ ਪਹੁੰਚ ਗਏ ਯੈਜ਼ੋਲੋ। ਇਹਨੂੰ ਛੱਡਣਾ ਉੱਧਰ ਬਾਈ ਇਹਨਾਂ ਦੇ ਕੰਮਕਾਰ ਪਰ ਹੁਣ ਕੈਂਪ 'ਚ ਕੈਂਪ 'ਚ ਭਰਤੀ ਕਰ ਦੇਣਾ ਹੈ। ਹੈਂ ਗੋਲਡੀ,
ਜੀ ਸਰ।
ਕੈਂਪ 'ਚ ਭਰਤੀ ਹੋ ਜਾਣਾ ਹੁਣ ਇਹਨੇ। ਉਹ ਮੁੜ ਗਿਆ ਬਾਈ ਹੈ ਨਾ, ਉਹ ਉੱਥੇ ਤੇ ਮੁੜ ਜਾਣਾ ਹੁਣ ਆਪਾਂ ਨੇ। ਕੋਈ ਨਹੀਂ।
ਪੰਜ ਵਿੱਚ ਕਿੱਦਾਂ ਲਾਇਆ?
ਲਓ ਜੀ, ਪਹੁੰਚ ਗਏ ਆਪਾਂ ਹੁਣ ਘਰਾਂ, ਇਹਨਾਂ ਨੂੰ ਛੱਡੀਏ। ਇਹ ਆ ਗਿਆ ਕੈਂਪ, ਉਹ ਵਾਲੀ ਹੈ ਨਾ,
ਉਹ ਗਾਹਾਂ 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 ਸੈਂਸੋ ਨਹੀਂ ਤੋਂ ਮੈਂ ਸੈਂਸੋ
ਉਹੀ ਮੈਂ ਦੇਖੀ ਜਾਂਦਾ ਵੀ ਇੱਧਰ ਨੂੰ ਤਾਂ ਸੈਂਸਰ ਨਹੀਂ ਗਾ।
ਆਹੀ ਹੈ ਪਹਿਲੇ ਹੀ ਮੋੜ ਮੋੜਦਾ।
ਚੀਰਾ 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 ਚੀਰਾ।
ਲਓ ਜੀ, ਪਹੁੰਚ ਗਏ ਹੁਣ।
ਮਾਰੇ ਵੀ ਇੱਧਰ ਨੂੰ ਹੈ ਨਾ, ਮਾਰੇ ਦਾ ਰਸਤਾ ਵੀ।
ਹੈ ਸਾਹਮਣੇ ਮਾਰਿਆ ਡੰਡਾ ਦਾ ਵਾ ਪੱਟਦਾ ਨੇ ਸਾਰੇ ਡੰਡੇ ਡੰਡੇ ਨਹੀਂ ਕੋਈ ਕੁਝ ਜ਼ਿਆਦਾ।
ਹਾਂ, ਇਹਨਾਂ ਲਾਇਆ ਪਊਗਾ ਅੱਗੇ ਉਹ ਡੰਡਾ ਆ। ਹਾਂ, ਆ ਨਵੇਂ ਜਿਹੇ ਘਰ ਲੱਗਣ ਲੱਗੇ ਨਾ ਇੱਥੇ।
ਕੰਟੇਨਰ ਹੈ ਨਾ।
ਕੰਟੇਨਰ ਨਹੀਂ ਹੈਗਾ ਇਹ, ਅੰਦਰ ਵੜ ਕੇ ਦੇਖੀ ਤੂੰ।
ਕਾਰਾਵਾਨ ਹੈ, ਕਾਰਾਵਾਨ ਇਹਨਾਂ ਦਾ ਕਹਿੰਦੇ ਜਗਾਓ ਨਾ ਬਈ ਯਾਰ।
ਅੱਛਾ, ਤੁਹਾਡੇ ਕੈਂਪ ਦੀ ਐਂਟਰੀ ਦਾ ਹੈ ਗੇਟ ਹੈ।
ਦੂਆ ਕੇ ਤੜਾਉਣਾ ਹੁਣ ਉਹ ਵੀ ਖੋਲ ਦਿੰਦਾ।
ਸਾਡਾ ਜਗਾੜਾ ਸਾਰਾ
ਅੱਛਾ,
ਹਾਂ, ਇਹਨਾਂ ਦਾ ਅੰਦਰ ਬਾਈ ਆਹ ਲੱਗੇ ਮੈਂ ਝੂਲੇ ਝਾਲੇ ਗੋਲਡੀ ਨਾਲ
ਆ ਗੋਲ ਹੈ
ਸਾਰਾ ਸਿਸਟਮ,
ਆ ਦੁਕਾਨਾਂ। ਇਹ ਤਾਂ ਹਲੇ ਹੁਣ ਹੈ ਇਹ ਤਾਂ ਖੁੱਲਣਾ ਹੈ ਉਧਰ ਦੇ। ਆ ਸਾਡੀ ਵੀਡੀਓ ਓ ਖੜ ਜਾ ਕਹਣਾ।
ਪੂਰੀਆਂ ਰੌਣਕਾਂ ਲੱਗੀਆਂ। ਆਹ ਦੇਖੋ, ਸਾਰਾ ਟੂਰਿਸਟ ਸਿਸਟਮ ਹੈ ਬਾਈ ਉਰੇ। ਆਹ ਦੇਖੋ, ਘਰ ਘੁਰ ਸਾਰੇ ਕਿਰਾਇਆਂ ਵਿੱਚ ਚੜ ਜਾਣਾ ਅੱਗੇ ਕੰਮ ਇੱਥੇ ਸਾਰਾ ਸਿਸਟਮ। ਕਿੰਨਾ ਜੁਗਾੜ ਬਣਿਆ ਹੋਇਆ ਇੱਧਰ, ਸਾਰਾ ਟੂਰਿਸਟ ਸਿਸਟਮ ਹੈ। ਆਹ ਦੇ ਕਿੰਨੇ ਕਰਾਵਾਨ ਜੇ ਲੱਗੇ ਵੇ। ਗਰਮੀਆਂ ਗਰਮੀਆਂ ਦੇਖਿਓ ਬਸ ਮਹੀਨੇ ਦੋ ਮਹੀਨੇ ਦਈਆਂ ਨਾ ਪੂਰੀਆਂ ਰੌਣਕ ਮੇਲਾ ਪੂਰਾ ਭਾਖਣਾ ਉਰੇ ਕੰਮ ਪੂਰਾ ਚੱਲਣਾ। ਬਹੁਤ ਬੜੀ ਹੈ ਬਾਈ ਇਹ ਸਿਸਟਮ ਬਣਾਇਆ ਵਾ। ਆਹ ਦੇਖੋ, ਬਾਕੀ ਤੁਹਾਨੂੰ ਹੁਣ ਦਿਖਾਉਣੇ ਘਰਾਂ ਹੀ ਆ ਕੇ ਕਿੱਦਾਂ ਹੀ। ਕਿਹੜਾ ਸਿੱਧੇ ਜਾਣਾ ਆਪਾਂ ਨਾ। ਉਹ ਹੁਣ ਜ਼ਿਆਦਾ ਹੀ ਹੋਣ ਜਿਵੇਂ ਮੈਨੂੰ ਲੱਗਦਾ ਮੈਨੂੰ। ਇੱਥੇ ਤਾਂ ਪੂਰਾ ਨਾ ਨਜ਼ਾਰਾ ਆਉਣਾ ਗਰਮੀਆਂ ਗਰਮੀਆਂ ਫੁੱਲ।
ਅਰੇ ਮਾਮੇ ਉਧਰ ਖੜਦਾ।
ਆਹ ਦੇਖ ਲੈ,
ਤੁਸੀਂ ਉੱਧਰ?
ਮੈਂ ਨਹੀਂ, ਮੈਂ ਤਾਂ ਪਰਲੇ ਉੱਧਰ ਹੋਰ
ਹਾਂ,
ਇਹ ਇੱਧਰ ਵਾਲੀ ਆ। ਆਹ ਦੇਖ,
ਇਹ ਮਾਮਾ ਇੱਧਰ ਲੱਗੂਗਾ।
ਦਾ ਬੱਕਰਾ ਚ ਦੂਆ ਗੇਰ ਪਾਵਾਂ।
ਨਾ ਨਾ ਰਹਿਣ ਦੇ ਕੋਈ ਨੀ। ਆਹ ਵੀ ਆ ਇੱਥੇ ਸਾਬੀ ਆ। ਹਾਂ, ਲਓ ਜੀ, ਆਪਾਂ ਪਹੁੰਚ ਗਏ ਇੱਪਰ ਦਸਾਨਾ। ਸਮਾਨ ਸਮੂਨ ਜਿਹਾ ਲੈਣਾ ਬਾਈ ਨੇ, ਗੱਡੀ ਆਪਾਂ ਨੇ ਚੇਂਜ ਕਰ ਲਈ ਤੇ ਗੋਲਡੀ ਇਹਨਾਂ ਨੂੰ ਛੱਡਿਆ ਏ। ਮਾਰਕੀਟ ਆ ਗਿਆ ਹੁਣ ਇੱਪਰ ਦਸਾਨਾ। ਕਹਿੰਦੇ ਦਾਰੂ ਏ ਦਾਰੂ ਪਈ ਆ ਤਸਾਨਾ ਚ ਪੂਰੀ। ਇੱਧਰ ਪਈ ਇੱਕ ਡੌਂਸ, ਇੱਧਰ ਮੀਟ ਏ ਮੀਟ, ਇੱਧਰ ਪਾਸਤੇ ਦੀ ਵੀ ਪੂਰੀ ਐਨ। ਬਹੁਤ ਪਾਸਤਾ ਹੀ ਪਾਸਤਾ ਪਿਆ ਸਾਰਾ।
ਹਾਂਜੀ, ਲਓ ਜੀ, ਆਪਾਂ ਲੱਗੇ ਮੈਂ ਘਾਹ ਕੱਟਣ। ਮੌਸਮ ਥੋੜਾ ਜਿਹਾ ਸਾਫ਼ ਹੋ ਗਿਆ। ਚੱਕ ਲਏ ਆਪਣੇ ਸੰਦ ਸੇ ਜਿਹੜੇ। ਇੱਧਰ ਵੀਰਾ ਲੱਗਿਆ ਵਾ ਡਿਸਪਲਾ ਤੋਰੇ ਨਾਲ ਵੱਢਣ, ਤੇ ਆਪਾਂ ਲੱਗੇ ਲੱਗੇ ਮੈਂ ਆਹ ਵੱਢਣ ਮਸ਼ੀਨ ਨਾਲ। ਘਾਹ ਕਾਫੀ ਬੜਾ ਹੋਇਆ ਵਾ। ਇੱਧਰ ਵੜਤਾ ਹੈ ਨਾ, ਸਫਾਈ ਹੋ ਗਈ ਵਧੀਆ। ਬਾਪੂ ਵੀ ਲੱਗਿਆ ਵਾ ਆਪਣਾ ਬਜਰੀ ਚ ਕੱਢਣ, ਤੇ ਦੇਖਦੇ ਆ। ਚਲੋ, ਉੱਧਰ ਵੀਰਾ ਲੱਗਿਆ ਵੱਢਣ, ਉਹ ਡਿਸਪਲਾ ਤੋਰੇ ਨਾਲ ਬਾਹਰ ਨਾਲੇ ਇਹ ਚੌਂਚ। ਤੇ ਅੱਗੇ ਮੌਸਮ ਵਧੀਆ ਏ ਉਦਾਂ। ਹਾਂ, ਇੱਧਰ ਵੜਤਾ ਹੈ ਨਾ ਬਾਈ ਵੀਰੇ ਨੇ, ਲੱਗਿਆ ਵਾ ਡਿਸਪਲਾ ਤੋਰੇ ਨਾਲ ਜੰਤਰ ਮੰਤਰ ਪੂਰੇ ਚੱਕੇ ਕਰਦੀ ਹੈ ਸਫਾਈ ਕਰਦੀ। ਇੱਧਰ ਆ ਕੋਈ ਬੋਤਲ ਗੇਰ ਗਿਆ, ਪਤਾ ਨਹੀਂ। ਇੱਧਰ ਤਾਂ ਚੱਕਤਾ। ਹੁਣ ਬਾਪੂ ਉਹ ਬੈਠ ਕੇ ਕੱਢਣ ਲੱਗਿਆ ਵਾ ਘਾਹ। ਚਲੋ ਫਿਰ ਆਪਾਂ ਵੀ ਗੱਡੀ ਦੀ ਮਾਰੀਏ ਸਰ। ਇੱਧਰ ਸਾਹਾ ਫੜਨਾ ਮੁਕਾਬਲਾ ਚੱਲ ਗਿਆ, ਸਾਲਿਆਂ ਨੇ ਦਮ ਤੋੜਤਾ। ਵੀਰਾ ਲੱਗਿਆ ਉੱਧਰ ਫੜਨ।
ਚੱਲ ਹੁਣ ਦਬਲੇ ਹੱਥ ਰੱਖ।
ਇਹ ਹੁਣ ਹੁਣ ਦਮ ਟੁੱਟ ਗਿਆ ਇਹਦਾ, ਫੜ ਹੋ ਜਾਣਾ ਹੁਣ।
ਹਾਂ, ਚੱਲ।
ਇਹ ਫੜ ਲਿਆ ਬਈ।
ਮਾਰ ਦੇ।
ਚਲੋ ਜੀ, ਜੇਤੂ ਕਰਾਰ ਦਿੱਤਾ।
ਜੇਤੂ ਕਰਾਰ ਦਿੱਤਾ ਗਿਆ ਹੈ।
ਹੱਚ। ਤੂੰ ਉੱਧਰ ਜਾ, ਉਹ ਫੱਟੀ ਕੱਢ ਦੇ ਇਹਨਾਂ ਨੂੰ।
ਪੱਟੀ ਕੱਢ ਲੈ, ਪੱਟੀ ਕੱਢ ਦੇ।
ਘਾਹ ਕੱਟ ਕੇ ਤਾਂ ਐਨ ਹੋ ਗਈ ਸਫਾਈ, ਪੂਰਾ ਸਾਫ ਸੁਥਰਾ ਜਿਹਾ ਹੋ ਗਿਆ ਘਾਹ ਕੱਟ ਕੇ। ਸੂਰਜ ਵੀ ਭਾਈ ਡੁੱਬ ਗਿਆ ਇੱਧਰ। ਇੱਧਰ ਆਪਣੇ ਹੋ ਗਏ ਇੱਥੇ ਮੁੱਥੇ ਐਨ ਵਧੀਆ ਧਨੀਆ ਧੁਨੀਆ ਹੋਇਆ ਵਾ, ਪਨੀਰੀ ਪਨੂਰੀ ਹੋਈ ਵੀ ਐਨ ਹੋ ਗਈ ਹੁਣ ਤਾਂ ਦੇਖ ਪਿਆ ਜੀ। ਇੱਧਰ ਆ ਰੱਖੇ ਨੇ ਸ਼ਿਕਾਰੀ। ਓਏ ਕਿੱਦਾਂ ਵੇਲੋ? ਹੂੰ ਅੱਜ ਇਹਨਾਂ ਨੇ ਵੀ ਛਾਲਾਂ ਬਹੁਤ ਮਾਰੀਆਂ। ਇੱਧਰ ਸਾਈ ਫੇਰ ਸੂਫੀ ਇਹਨਾਂ ਦੇ ਬੱਚੇ ਇੱਥੇ ਆ ਵਿੱਚ ਆ ਛੋਟੇ ਛੋਟੇ ਮੇਲਾ ਦੇ ਉਹਦੇ ਉਹ ਬੈਠੇ ਆ, ਡੱਬ ਗੜੱਬੇ ਆ ਇਹ। ਆਹ ਦੇਖੋ ਆਹ ਕਿੱਦਾਂ ਹਿਲਦੇ, ਵਾਲ ਆਉਣ ਲੱਗ ਗਏ ਇਹਨਾਂ ਦੇ ਤੇ ਪਨੀਰੀ ਬਾਹਲੀ ਵੱਧ ਗਈ। ਲਓ ਜੀ, ਇੱਧਰ ਮੌਸਮ, ਸੂਰਜ ਵੀ ਡੁੱਬ ਗਿਆ ਬਸ। ਚਲੋ ਠੀਕ ਹੈ ਜੀ, ਆਹ ਤਾਂ ਆਪਣਾ ਮਿਕਸ ਜਿਹਾ ਬਲੌਗ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਰੱਬ ਰਾਖਾ ਜੀ, ਮਿਲੂੰਗੇ ਕੋਈ ਹੋਰ ਨਵੀਂ ਵੀਡੀਓ 'ਚ। Okay bye.